Waheguru ji ਕਾ ਖਾਲਸਾ, waheguru ji ਕੀ ਫਤਿਹ। ਅੱਜ ਮਹਾਰਾਜ ਦੀ ਕਿਰਪਾ ਨਾਲ ਮਾਛੀਵਾੜੇ ਮੁੰਡਿਆਂ ਦੇ ਸਕੂਲ ਵਿੱਚ ਮੈਂ ਇੱਕ ਜੱਜਮੈਂਟ ਤੇ ਆਇਆ ਸੀਗਾ, ਇੱਕ ਕੰਪੀਟੀਸ਼ਨ ਤੇ। ਉੱਥੇ ਇੱਕ ਬੱਚੇ ਦੀ ਮੈਂ ਕਵਿਤਾ ਸੁਣੀ, ਉਹ ਤੁਹਾਨੂੰ ਸੁਣਾਊਗਾ ਜੀ। ਮਤਲਬ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦੇਖਿਓ ਬੱਚੇ 'ਚ ਕਿੰਨੀ ਕੁਆਲਿਟੀ ਆ। ਪਲੀਜ਼ ਦੱਬ ਕੇ ਸ਼ੇਅਰ ਕਰ ਦਿਓ। ਸੁਣਾ।
ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ ਬਾਜਾਂ ਵਾਲੇ ਨੇ। ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ ਕਲਗੀਆਂ ਵਾਲੇ ਨੇ। ਦੋ ਦੋ ਕਰੇ ਕੌਮ ਉੱਤੋਂ ਵਾਰੇ ਪੁੱਤ ਚਾਰੇ ਜੀ। ਨਾ ਹੰਝੂ ਕਰੇ ਮਾਤਾ ਜੀ ਦੇ ਰਾਜ ਦੁਲਾਰੇ ਜੀ। ਦੋ ਦੋ ਕਰੇ ਕੌਮ ਉੱਤੋਂ ਵਾਰੇ ਪੁੱਤ ਚਾਰੇ ਜੀ। ਨਾ ਹੰਝੂ ਕਰੇ ਮਾਤਾ ਜੀ ਦੇ ਰਾਜ ਦੁਲਾਰੇ ਜੀ। ਦਿੱਤਾ ਕੌਮ ਨੂੰ ਨਵਾਂ ਇੱਕ ਮੋੜ ਕਲਗੀਆਂ ਵਾਲੇ ਨੇ। ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ ਬਾਜਾਂ ਵਾਲੇ ਨੇ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ। ਜਬਰ ਸਬਰ ਦੀਆਂ ਹੱਦਾਂ ਪਾਰ ਹੋ ਗਈਆਂ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ। ਜਬਰ ਸਬਰ ਦੀਆਂ ਹੱਦਾਂ ਪਾਰ ਹੋ ਗਈਆਂ। ਮਾਣ ਸੂਬੇ ਦਾ ਦਿੱਤਾ ਸੀ ਲਾਲਾ ਤੋੜ ਕਲਗੀਆਂ ਵਾਲੇ ਨੇ। ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ ਬਾਜਾਂ ਵਾਲੇ ਨੇ। Waheguru ji ਕਾ ਖਾਲਸਾ।
ਇਹ ਦੇਖ ਲਓ, 6ਵੀਂ ਕਲਾਸ 'ਚ ਪੜ੍ਹਦਾ ਆ, ਮਾਣੇਵਾਲ ਪਿੰਡ ਵਿੱਚ ਸਕੂਲ ਆ, ਉੱਥੇ ਪੜ੍ਹਦਾ। ਤੇ ਇਹਦਾ ਨਾਮ ਹੈਗਾ, ਮੇਰਾ ਨਾਮ ਹੈਗਾ prabhsimranjitsingh, ਇਹਦਾ ਨਾਮ ਹੈਗਾ prabhsimranveer Singh, ਠੀਕ ਆ। ਤੇ ਰਾਜੇ, ਫੋਨ ਨੰਬਰ ਜ਼ਿਆਦਾ ਤੇਰਾ ਕਿੰਨਾ ਡੈਡੀ ਮੰਮੀ ਦਾ? ਬੋਲ ਕਿੰਨਾ?
9781417024।
97814
17024।
170 24, ਠੀਕ ਆ।
24।
ਕਿਸੇ ਵੀ ਮਤਲਬ ਢਾਡੀ ਜਥੇ ਨੇ ਜਾਂ ਕਿਸੇ ਨੇ ਵੀਰ ਨੇ ਇਹਨਾਂ ਨੂੰ ਸ਼ਾਬਾਸ਼ ਦੇਣੀ ਹੋਵੇ, ਕੰਟੈਕਟ ਕਰਨਾ ਹੋਵੇ, ਤੁਸੀਂ ਇਹ ਨੰਬਰ ਤੇ ਕਰ ਸਕਦੇ ਹੋ। ਮੈਂ ਨਾਲ ਲਿਖ ਕੇ ਵੀ ਪਾ ਦੂੰਗਾ। ਵੀ ਬਹੁਤ ਵਧੀਆ ਲੱਗਿਆ ਇੱਥੇ ਅੱਜ ਇਹ ਫਸਟ ਪੋਜੀਸ਼ਨ ਇਹਨੇ ਹਾਸਲ ਕੀਤੀ ਆ ਬਲਾਕ ਲੈਵਲ ਦੇ ਵਿੱਚ। ਧੰਨਵਾਦ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।